ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ munishahmedgarh ਤੋਂ। ਦੇਖੋ, ਅੱਜ ਭੈਣਾਂ ਲਈ ਇੱਕ ਮੈਂ ਬਹੁਤ ਸੋਹਣੀ ਇੱਕ ਨਵੀਂ ਆਈਟਮ ਲੈ ਕੇ ਆਇਆ। ਦੇਖੋ, ਆਰ ਐਫ ਡੀ ਵਾਸ਼ਿੰਗ ਦੇ ਵਿੱਚ ਟੌਪ ਲੈ ਕੇ ਆਇਆ। ਸਾਰਾ ਇਹ ਜਿਹੜਾ ਪੀਸ ਆ, ਇਹ ਸਾਰੀ ਕਢਾਈ ਹੋਈ ਹੋਈ ਆ। ਦੇਖੋ, ਇਹਦੇ ਗਲੇ ਤੇ ਵੀ ਸਾਰਾ ਲੈਸ ਦਾ ਵਰਕ ਔਰ ਨੀਚੇ ਵੀ ਇਹਦੀ ਸ਼ੇਪ ਵੀ ਦੇਖੋ, ਬਹੁਤ ਸੋਹਣੀ ਸ਼ੇਪ ਬਣੀ ਹੋਈ ਆ। ਬਾਜੂ ਤੇ ਵੀ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੀ ਇੱਕ ਆਈਟਮ ਆ, ਪ੍ਰੀਮੀਅਮ ਸਟੱਫ ਦੇ ਵਿੱਚ ਆ ਔਰ ਬਿਲਕੁਲ ਯੂਨੀਕ ਜਿਹਾ ਪੀਸ ਆ ਇਹ। ਆਫਟਰ ਵਾਸ਼ ਦੀ ਕੋਈ ਕੰਪਲੇਂਟ ਨਹੀਂ ਇਸ ਕੱਪੜੇ ਦੀ। ਇਹਦੇ ਵਿੱਚ ਜਿਹੜਾ ਕਲਰ ਚਾਰਟ ਵੀ ਆ, ਬਹੁਤ ਸੋਹਣਾ ਕਲਰ ਚਾਰਟ ਹੁੰਦਾ ਇਹਦੇ ਵਿੱਚ, ਆਈਸ ਕਲਰ ਚਾਰਟ ਹੁੰਦਾ ਵਾ। ਤੁਹਾਨੂੰ ਮੈਂ ਇਹਦੇ ਸਾਰੇ ਦੇਖੋ ਕਲਰ ਵੀ ਦਿਖਾਣਾ ਵਾ। ਜਿਹੜਾ ਇਹਦੇ ਵਿੱਚ ਸਾਈਜ਼ ਆਣਾ ਵਾ, ਐਮ ਤੋਂ ਲੈ ਕੇ ਡਬਲ ਐਕਸਲ ਤੱਕ ਸਾਈਜ਼ ਆਊਗਾ। ਦੇਖੋ, ਸਾਰੇ ਪੀਸਾਂ ਤੇ ਪੂਰੀ ਕਢਾਈ ਹੋਊਗੀ। ਦੇਖੋ, ਜਿਹੜੀ ਐਮਬੋਡਰੀ ਆ, ਤੁਸੀਂ ਬਹੁਤ ਨੇੜੇ ਤੋਂ ਦੇਖੋ, ਸਾਰੀ ਕਢਾਈ ਆ ਟੋਟਲ ਪੀਸ ਤੇ। ਬਹੁਤ ਯੂਨੀਕ ਆਈਟਮ ਆ ਇਹ। ਇਹਦਾ ਕਲਰ ਚਾਰਟ ਵੀ ਬਹੁਤ ਸੋਹਣਾ, ਤੁਸੀਂ ਦੇਖੋ। ਦੇਖੋ ਜੀ, ਬੈਕ ਵੀ ਦਿਖਾਣਾ ਤੁਹਾਨੂੰ, ਪਲੇਨ ਆ ਸਾਰੀ। ਤੇ ਆਰ ਐਫ ਡੀ ਇਹ ਵਾਸ਼ਿੰਗ ਕੱਪੜਾ ਹੁੰਦਾ ਉਹ ਤੁਸੀਂ ਦੇਖ ਰਹੇ ਹੋ। ਦੇਖੋ, ਬਹੁਤ ਸੋਹਣੇ ਸੋਹਣੇ ਕਲਰ ਨੇ, ਸਾਰਿਆਂ ਤੇ ਕਢਾਈ ਆਊਗੀ। ਦੇਖੋ, ਆਫ ਵਾਈਟ ਕਲਰ ਦੇ ਨਾਲ ਮੈਚਿੰਗ ਦੇਖੋ ਤੁਸੀਂ, ਬਹੁਤ ਸੋਹਣੀ ਮੈਚਿੰਗ ਹੋਈ ਹੋਈ ਆ। ਦੇਖੋ ਲੈਸ ਦੀ, ਦੇਖੋ, ਬਹੁਤ ਸੋਹਣੀ ਮੈਚਿੰਗ ਆ। ਬਹੁਤ ਨੇੜੇ ਤੋਂ ਦੇਖੋ ਤੁਸੀਂ ਲੈਸ ਦੀ। ਦੇਖੋ, ਬਾਜੂ ਤੇ ਵੀ ਜਿਹੜਾ ਕੱਪੜਾ ਵੀ ਆ, ਪਿਓਰ ਕਾਟਨ ਕੱਪੜਾ ਹੁੰਦਾ ਇਹ, ਪਿਓਰ ਕਾਟਨ ਜਿਹਨੂੰ ਕਹਿ ਲਓ। ਬਹੁਤ ਸੋਹਣਾ ਸੋਹਣੇ ਇਹਦੇ ਵਿੱਚ ਕਲਰ ਨੇਗੇ। ਦੇਖੋ ਦੇਖੋ ਇਹਦੇ ਵੀ ਸਾਰੀ ਕਢਾਈ ਆ, ਕਿਉਂਕਿ ਜਿਹੜੀ ਇਹ ਆਈਟਮਾਂ ਨੇਗੀਆਂ, ਇਹ ਬਹੁਤ ਹੀ ਘੱਟ ਆਉਂਦੀਆਂ ਨੇਗੀਆਂ। ਇਹ ਇਹ ਕਦੇ ਕਦੇ ਆਈਟਮਾਂ ਮਿਲਦੀਆਂ ਨੇ, ਕਿਉਂਕਿ ਇਹ ਸਰਪਲਸ ਦੀ ਆਈਟਮ ਹੁੰਦੀ ਹੈ ਜਿਹੜੀ ਸਾਰੀ ਇਹ ਆਰ ਐਫ ਡੀ ਵਾਸ਼ਿੰਗ ਕੱਪੜੇ ਦੇ ਵਿੱਚ, ਕਿਉਂਕਿ ਇਹ ਪੀਸਾਂ ਤੇ ਬਹੁਤ ਹੀ ਮਿਹਨਤ ਹੁੰਦੀ ਹੈ। ਦੇਖੋ, ਜਿਹੜੀ ਇਹ ਕਢਾਈ ਆ ਹੋ ਰਿਹਾ, ਪੀਸਾਂ ਤੇ ਬਹੁਤ ਮਿਹਨਤ ਹੁੰਦੀ ਹੈ। ਮਾਲ ਬਹੁਤ ਹੀ ਘੱਟ ਮਿਲਦੇ ਨੇਗੇ। ਬਹੁਤ ਸੋਹਣੀ ਆਈਟਮ ਆ। ਸਾਈਜ਼ ਮਿਲੂਗਾ ਜੀ ਤੁਹਾਨੂੰ ਐਮ ਤੋਂ ਲੈ ਕੇ ਡਬਲ ਐਕਸਲ ਤੱਕ। ਜਿਹੜਾ ਇਹਦਾ ਰੇਟ ਆ, ਇੱਕ ਬਹੁਤ ਹੀ ਵਧੀਆ ਦੇਣਾ ਭੈਣਾਂ ਨੂੰ, ਸਿਰਫ ਐਂਡ ਸਿਰਫ ਸਾਢੇ ਚਾਰ ਸੌ ਰੁਪਏ ਰੇਟ ਦਊਂਗਾ। ਮਾਰਕੀਟ ਦੀ ਗਾਰੰਟੀ ਹੋਊਗੀ ਪੂਰੀ ਰੇਟ ਦੇ ਵਿੱਚ ਔਰ ਕੱਪੜੇ ਦੀ ਵੀ ਗਾਰੰਟੀ ਹੋਊਗੀ। ਤੁਸੀਂ ਵੱਧ ਤੋਂ ਵੱਧ ਹੋਰ ਵੀਡੀਓਜ਼ ਦੇਖਣ ਲਈ ਸਾਡੇ ਫੇਸਬੁੱਕ ਪੇਜ ਨੂੰ, ਸਾਡੇ YouTube page ਨੂੰ, ਸਾਡਾ ਇੰਸਟਾਗ੍ਰਾਮ ਦਾ ਪੇਜ ਵੀ ਸਾਡਾ ਇਹੀ ਨਾਮ ਤੇ ਆ, munishahmedgarh, ਤੁਸੀਂ ਵੱਧ ਤੋਂ ਵੱਧ ਉਹਨੂੰ ਵੀ ਸਪੋਰਟ ਕਰੋ। ਔਰ ਜਿਹੜੀ ਸਾਡੀ ਸ਼ਾਪ ਆ, ਮਨੀਸ਼ ਸ਼ਾਪਿੰਗ ਸੈਂਟਰ, ਮੇਨ ਬਾਜ਼ਾਰ, ਨੀਅਰ ਟੈਂਪੂ ਅੱਡਾ, ਮੰਡੀ ਅਹਿਮਦਗੜ੍ਹ। ਇਹ ਮੰਡੀ ਜਿਹੜੀ ਅਹਿਮਦਗੜ੍ਹ ਆ, ਇਹ ਲੁਧਿਆਣੇ ਤੋਂ ਵੀਹ ਕਿਲੋਮੀਟਰ ਔਰ ਮਲੇਰਕੋਟਲੇ ਤੋਂ ਵੀਹ ਕਿਲੋਮੀਟਰ ਸੈਂਟਰ ਦੇ ਵਿੱਚ ਆ। ਫੇਰ ਵੀ ਕਿਸੇ ਭੈਣ ਭਰਾ ਨੂੰ ਨਹੀਂ ਸਮਝ ਆਉਂਦਾ, ਉਹ ਸਾਡਾ ਜਿਹੜਾ ਪੇਜ ਆ, ਉਹਦੇ ਤੇ ਲੋਕੇਸ਼ਨ ਪਾਈ ਹੋਈ ਆ, ਲੋਕੇਸ਼ਨ ਵੀ ਦੇ ਸਕਦੇ ਨੇ, ਜਾਂ ਸਾਡਾ ਕਾਲਿੰਗ ਨੰਬਰ ਹੈਗਾ ਸਤਾਨਵੇਂ ਅੱਠ ਇੱਕ ਤਿੰਨ ਤਿਹੱਤਰ ਹਜ਼ਾਰ, ਉਹ ਤੇ ਕਾਲ ਕਰਨ, ਅਸੀਂ ਉਹਨਾਂ ਨੂੰ ਲਾਈਵ ਆਪਦੀ ਲੋਕੇਸ਼ਨ ਵੀ ਸੈਂਡ ਕਰਾਂਗੇ। ਕਿਸੇ ਨੂੰ ਨਹੀਂ ਸਮਝ ਆਉਂਦਾ, ਉਹਨਾਂ ਨੂੰ ਅਸੀਂ ਸਮਝਾਵਾਂਗੇ ਵੀ। ਤੁਸੀਂ ਜਲਦੀ ਤੋਂ ਜਲਦੀ ਸਾਡੇ ਪੇਜ ਨੂੰ ਫੋਲੋ ਕਰੋ, ਸ਼ੇਅਰ ਵੀ ਕਰੋ, ਤਾਂ ਕਿ ਤੁਸੀਂ ਵੀ ਬਹੁਤ ਸੋਹਣੇ ਸੋਹਣੇ ਗਿਫਟ ਜਿੱਤ ਸਕੋ। ਅਸੀਂ ਗਿਫਟ ਵੀ ਕੱਢਦੇ ਰਹਿੰਦੇ ਹਾਂ, ਅਸੀਂ ਆਪਣੇ ਵਿਨਰ ਵੀ ਕੱਢਦੇ ਰਹਿੰਦੇ ਹਾਂ। ਵੱਧ ਤੋਂ ਸਾਡੇ ਪੇਜ ਨੂੰ ਫੋਲੋ ਕਰੋ। ਧੰਨਵਾਦ ਦੋਸਤੋ, ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।